ਸੋ ਤੁਹਾਨੂੰ ਤਸਵੀਰਾਂ ਦਿਖਾਈ ਇਸ ਵੇਲੇ ਦੀ ਜਿਹੜੀ ਤਾਜ਼ਾ ਸਥਿਤੀ ਹੈਗੀ ਹੈ ਤੇ ਜੋ ਪੰਜਾਬ ਵਾਲੇ ਪਾਸੇ ਤੋਂ ਕਿਸਾਨ ਜਥੇਬੰਦੀ ਦੇ ਨੌਜਵਾਨ ਸੀਗੇ, ਉਹਨਾਂ ਨੇ ਜਿੱਥੇ ਬੈਰੀਕੇਡਸ ਤੋੜੇ, ਉੱਥੇ ਹੀ ਇਸ ਹਰਿਆਣਾ ਵਾਲੇ ਪਾਸੇ ਐਂਟਰ ਹੋ ਕੇ ਜੋ ਪੁਲਿਸ ਦੇ ਵਹੀਕਲ ਸੀਗੇ ਉਹਨਾਂ ਦੇ ਨਾਲ ਤੋੜ ਭੰਨ ਵੀ ਕੀਤੀ ਹੈ। ਜੇਕਰ ਗੱਲ ਕੀਤੀ ਜਾਵੇ ਇੱਕ ਵਾਟਰ ਕੈਨਨ ਦੀ, ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਸ ਦੀ ਤੋੜ ਭੰਨ ਕੀਤੀ ਗਈ ਹੈਗੀ ਹੈ ਤੇ ਮਜਬੂਰਨ ਪੁਲਿਸ ਨੂੰ ਵਾਪਸ ਜਾਣਾ ਪਿਆ ਹੈਗਾ ਕਿਸਾਨਾਂ ਦੇ ਰੋਹ ਦੇ ਅੱਗੇ। ਤੇ ਕਿਸਾਨਾਂ ਨੇ ਜੋ ਕਿਹਾ ਸੀ ਕਰ ਵਿਖਾਇਆ ਕਿ ਇਹ ਬੈਰੀਕੇਡ ਸਾਡੇ ਵਾਸਤੇ ਕੁਝ ਨਹੀਂ ਹੈਗਾ ਤੇ ਬੈਰੀਕੇਡ ਨੂੰ ਟੱਪ ਕੇ ਹਰਿਆਣੇ ਵਿੱਚ ਐਂਟਰ ਹੋ ਵਿਖਾਇਆ ਕਿਸਾਨਾਂ ਨੇ ਤੇ ਅੱਗੇ ਇੱਕ ਕਿਲੋਮੀਟਰ ਦੂਰ ਜਾ ਕੇ ਪੁਲਿਸ ਫੋਰਸ ਵੱਲੋਂ ਕਿਹਾ ਜਾ ਰਿਹਾ ਕਿ ਸ਼ਾਂਤਮਈ ਤਰੀਕੇ ਨਾਲ ਰੋਕਿਆ ਜਾਵੇ। ਆਪਾਂ ਗੱਲਬਾਤ ਕਰਦੇ ਹਾਂ ਕਿ ਜੋ ਲੋਕ ਇੱਧਰ ਪਹੁੰਚੇ ਸਨ, ਗੱਲ ਕਰਦੇ ਹਾਂ, ਇੱਕ ਨੌਜਵਾਨ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਕਿੰਨਾ ਕੁ ਮੁਸ਼ਕਲ ਲੱਗਾ ਇੱਧਰ ਪਹੁੰਚਣਾ?
ਕੋਈ ਮੁਸ਼ਕਲ ਨਹੀਂ ਲੱਗਾ ਇਹਨਾਂ ਨੂੰ। ਪਹਿਲਾਂ ਅਸੀਂ ਸ਼ਾਂਤਮਈ ਢੰਗ ਨਾਲ ਆਖਿਆ ਸੀ, ਇਹਨਾਂ ਨਹੀਂ ਸਾਡੀ ਸੁਣੀ, ਫਿਰ ਸਾਨੂੰ ਧੱਕਾ ਕਰਨਾ ਪਿਆ। ਪਤਾ ਜੱਟ ਕੇ ਸੜੀ ਤੇ ਆ ਜਾਣ, ਫਿਰ ਲੈ ਕੇ ਜਾਂਦੇ।
ਬਹੁਤ ਪਾਣੀ ਦੀਆਂ ਬਾਛੜਾਂ ਚੱਲ ਰਹੀ ਸੀ, ਫਿਰ ਵੀ ਤੁਸੀਂ
ਕਰਨੀ ਅਸੀਂ ਮੈਂ ਕਿਹਾ ਜਾਣ ਦੇਣ ਨੂੰ ਵੀ ਠੀਕ ਤਿਆਰ ਆ।
ਸੋ ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਹੈਗੇ ਨੇ ਉਹ ਪਹੁੰਚੇ ਹੋਏ ਸਨ ਤੇ ਹੋਰ ਵੀ ਪਹੁੰਚਣੇ। ਇਹ ਜਿਹੜਾ ਰੋਹ ਦੇਖਣ ਨੂੰ ਮਿਲਿਆ ਹੈਗਾ, ਇਸ ਰੋਹ ਨੂੰ ਰੋਕਣਾ ਮੁਸ਼ਕਲ ਸੀਗਾ, ਹਰਿਆਣਾ ਪੁਲਿਸ ਨੂੰ ਵਾਪਸ ਪਰਤਣਾ ਪਿਆ।
ਇਹ ਨਹੀਂ ਪੁਲਿਸ ਰੋਕ ਸਕਦੀ। ਅਸੀਂ ਪਹਿਲਾਂ ਤਾਂ ਮਤਲਬ ਕਿ ਕੈਥਲ ਵਾਲਾ ਜਿਹੜਾ ਬਾਰਡਰ ਸੰਗਤਪੁਰੇ ਵਾਲਾ, ਅਸੀਂ ਉੱਥੋਂ ਜਿਹੜਾ ਇੱਕ ਦੋ ਜਥੇ ਮੋਗੇ ਵਾਲੇ ਅਸੀਂ ਆਉਂਦੀ ਲੰਘਾ ਕੇ ਆਏ ਆ, ਉਹ ਵੀ ਅਸੀਂ ਥੱਲਿਓਂ ਦੀ ਕਣਕ ਦੇ ਵਿੱਚ ਦੀ ਲੰਘਾ ਗਏ। ਹੁਣ ਅਸੀਂ ਇਹ ਤੋੜਿਆ ਹੈ ਔਰ ਅਸੀਂ ਹੁਣ ਦਿੱਲੀ ਜਾਵਾਂਗੇ।
ਦਿੱਲੀ ਵੀ ਇਸੇ ਤਰ੍ਹਾਂ ਪਹੁੰਚੂ?
ਇੱਥੇ ਤਰ੍ਹਾਂ ਹੀ ਦਿੱਲੀ ਜੇ ਰਸਤੇ ਦੇ ਵਿੱਚ ਹੋਰ ਹੋਏ ਤਾਂ ਉਹ ਵੀ ਤੋੜਾਂਗੇ। ਅਸੀਂ ਬਿਲਕੁਲ ਜੋਸ਼ ਜੋਸ਼ ਦੇ ਨਾਲ ਆਏ ਹਾਂ।
ਜੋਸ਼ ਦੇ ਵਿੱਚ ਕਈ ਗੱਡੀਆਂ ਦਾ ਵੀ ਨੁਕਸਾਨ ਹੋਇਆ, ਵਾਹਨਾਂ ਦਾ ਵੀ ਨੁਕਸਾਨ ਹੋਇਆ।
ਅਸੀਂ ਨੁਕਸਾਨ ਨਹੀਂ ਕਰਨਾ, ਅਸੀਂ ਸ਼ਾਂਤਮਈ ਪਹੁੰਚਣਾ।
ਪਰ ਕਈ ਪਰ ਛੇ ਤੋਂ ਲੈ ਕੇ ਸੱਤ ਗੱਡੀਆਂ ਨੁਕਸਾਨੀਆਂ ਗਈਆਂ।
ਹਾਂਜੀ,
ਛੇ ਤੋਂ ਲੈ ਕੇ ਸੱਤ ਗੱਡੀਆਂ ਨੁਕਸਾਨ ਇਸੇ ਜਗ੍ਹਾ ਤੇ।
ਕਿਹੜੀ ਜਗ੍ਹਾ ਤੇ? ਉਰੇ ਤਾਂ ਹੁਣ ਤਾਂ ਕੋਈ ਜਗ੍ਹਾ ਨੁਕਸਾਨ ਨਹੀਂ ਗਈ।
ਤੁਸੀਂ ਦੇਖ ਸਕਦੇ ਹੋ ਸਾਹਮਣੇ ਕੰਚ ਖਿਲਰਿਆ ਹੋਇਆ, ਕਈ ਗੱਡੀਆਂ ਦਾ ਨੁਕਸਾਨ ਵੀ ਹੋਇਆ ਹੈਗਾ।
ਚਲੋ ਐਂ ਤਾਂ ਪਤਾ ਕੀ ਗੱਲ ਆ, ਐਂ ਤਾਂ ਹੁਣ ਮਤਲਬ ਕਿ ਲੱਖਾਂ ਦੇ ਹਿਸਾਬ ਨਾਲ ਬੰਦੇ ਆ, ਵਿੱਚੋਂ ਕੋਈ ਥੋੜਾ ਪਤਾ ਹੋ ਵੀ ਸਕਦਾ। ਵੈਸੇ ਅਸੀਂ ਦਿਲੋਂ ਨਹੀਂ ਕਰ ਰਹੇ, ਦਿਲੋਂ ਨੁਕਸਾਨ ਨਹੀਂ ਕਰ ਰਹੇ ਕਿਸੇ ਦਾ, ਪਰ ਚਲੋ ਹੋ ਸਕਦਾ ਇੰਨੀ।
ਤੁਹਾਡੇ ਕਹਿਣ ਦਾ ਮਤਲਬ ਮਜਬੂਰਨ ਜੇ ਕਰਨਾ ਪਿਆ ਤਾਂ ਕੋਈ ਦਿੱਕਤ ਨਹੀਂ ਹੈਗੀ।
ਹਾਂ, ਮਜਬੂਰਨ ਫਿਰ ਵੀ ਅਸੀਂ ਗੱਡੀ ਦਾ ਨੁਕਸਾਨ ਨਹੀਂ ਕਰਾਂਗੇ, ਸਾਡੀ ਸ਼ਾਂਤਮਈ ਹੋਊਗਾ। ਬਾਕੀ ਜੋ ਸਾਡੇ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਆਪਣੇ ਉਗਰਾਹਾਂ ਤੇ ਜਾਂ ਰਾਜੇਵਾਲ, ਜੋ ਸਾਨੂੰ ਹੁਕਮ ਕਰਨਗੇ ਅਸੀਂ ਤਾਂ ਕਰੀ।
ਗੱਲ ਕੀਤੀ ਹੈ ਕਿ ਜੋ ਤੁਹਾਡੇ ਆਗੂ ਹੈਗੇ ਨੇ ਉਹਨਾਂ ਦਾ ਜੋ ਹੁਕਮ ਹੋਊਗਾ ਉਸ ਤਰ੍ਹਾਂ ਚੱਲਾਂਗੇ। ਹੁਣ ਫਿਲਹਾਲ ਇੱਥੋਂ ਬੈਰੀਕੇਡ ਟੱਪੇ ਜਾ ਚੁੱਕੇ ਨੇ, ਹੁਣ ਕਿਸਾਨ ਜਥੇਬੰਦੀਆਂ ਮਿੱਟੀ ਨੂੰ ਪਾਸੇ ਕਰਕੇ ਰਾਹ ਸਾਫ਼ ਕਰਨਗੀਆਂ ਜਾਂ ਕਿ ਹਲੇ ਇੱਥੇ ਰੁਕਣ ਦੀ ਤਿਆਰੀ ਹੈ?
ਦੇਖੋ, ਇਹ ਵੀ ਸਾਡਾ ਜੋ ਸਾਨੂੰ ਹੁਕਮ ਸੀ ਤੋੜਨ ਦਾ ਕਰਤਾ, ਹੁਣ ਫੇਰ ਹੁਕਮ ਹੋਏਗਾ ਕਮੇਟੀ ਚੁੱਕ ਦਾਂਗੇ।
ਮਿੱਟੀ ਸਾਡੇ ਪਬਲਿਕ ਵਾਸਤੇ ਕੀ ਆ, ਪਰ ਸਾਨੂੰ ਹੁਕਮ ਚਾਹੀਦਾ ਉਹਨਾਂ ਦਾ ਸਾਡੇ ਸਾਡੇ ਲੀਡਰਾਂ ਦਾ।
ਸੋ ਬਿਲਕੁਲ ਸਾਫ਼ ਤੌਰ ਤੇ ਕਹਿਣਾ ਕਿ ਇੱਕ ਵਾਰੀ ਹੁਕਮ ਮਿਲੇ, ਇਹ ਮਿੱਟੀ ਵੀ ਪਾਸੇ ਹੋ ਜਾਏਗੀ, ਰਾਹ ਵੀ ਪਤਲਾ ਕਰ ਦਿੱਤਾ ਜਾਏਗਾ। ਹਰਿਆਣੇ ਤੋਂ ਦਿੱਲੀ ਤੱਕ ਪਹੁੰਚਣਾ ਤੇ ਪਹੁੰਚ ਕੇ ਰਵਾਂਗੇ। ਜੇਕਰ ਸਾਨੂੰ ਇਸ ਤਰ੍ਹਾਂ ਰੋਕਿਆ ਜਾਏਗਾ ਤਾਂ ਅਸੀਂ ਇਸੇ ਤਰੀਕੇ ਨਾਲ ਜਾਵਾਂਗੇ, ਜੇ ਸ਼ਾਂਤਮਈ ਤਰੀਕੇ ਨਾਲ ਜਾਣ ਦਿੱਤਾ ਜਾਏਗਾ ਤਾਂ ਜਾਵਾਂਗੇ। ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਕਰਨ ਦੀ ਸਾਡੀ ਕੋਈ ਨੀਤੀ ਨਹੀਂ ਹੈ। ਇੱਕ ਵਾਰ ਫੇਰ ਤੋਂ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਦਿੰਦੇ ਹਾਂ ਕਿ ਪੰਜਾਬ ਵਾਲੇ ਪਾਸੇ ਤੋਂ ਕਿਸਾਨ ਜਥੇਬੰਦੀ ਦੇ ਨੌਜਵਾਨ ਜਿਹੜੇ ਹੈਗੇ ਨੇ, ਉਹ ਇੱਧਰ ਪਹੁੰਚ ਚੁੱਕੇ ਨੇ ਤੇ ਉਹਨਾਂ ਦਾ ਜਿਹੜਾ ਰੋਹ ਹੈਗਾ ਉਸ ਨੂੰ ਰੋਕਣਾ ਮੁਸ਼ਕਿਲ ਹੈ ਤੇ ਨਾਅਰੇਬਾਜ਼ੀ ਚਾਰ। ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਜਿਹੜੀ ਹੈਗੀ ਆ ਉਹ ਜਾਰੀ ਹੈ।
ਬਾਰਡਰ ਖਿਲਾ ਲਿਆ, ਹੁਣ ਇਹਨਾਂ ਨੂੰ ਪਤਾ ਲੱਗੇਗਾ ਕੀ ਜੱਟ ਕੀ ਚੀਜ਼ ਹੁੰਦੇ ਨੇ।
ਆਹ ਵੇਖੋ ਜੀ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਪਣੀਆਂ ਜਿਹੜੇ ਇੰਨੇ ਮੋਦੀ ਕਾਨੂੰਨ ਲੈ ਕੇ ਆਇਆ ਏ, ਇਹਨਾਂ ਨੂੰ ਅਸੀਂ ਰੱਦ ਕਰਾ ਕੇ ਹਟਣੇ ਨੇ, ਦਿੱਲੀ ਜਾ ਕੇ ਰਹਿਣਾ ਏ।
ਹਰਿਆਣਾ ਬਾਰਡਰ 'ਚ ਦਾਖਲ ਤੁਸੀਂ ਪਥਰਾਅ ਕੀਤਾ ਹੈ ਪੁਲਿਸ ਦੇ ਉੱਤੇ, ਕੀ ਕਹਿਣਾ?
ਪਥਰਾ ਜਮਨ ਕੀਤਾ ਵਿੱਚ ਇਹਨਾਂ ਦੇ ਵਿੱਚ ਹੀ ਬੰਦੇ ਹੋਣਗੇ, ਉਹਨਾਂ ਨੇ ਆਪ ਕ- ਕਰਾਇਆ ਹੈਗਾ ਇਹਨਾਂ ਨੇ। ਸਾਡੇ ਬੰਦਿਆਂ ਨੂੰ ਵੇਖੋ ਕੀ ਹਾਲ ਬਣਾ ਅੱਜ, ਸਿੰਘ ਵੇਖੋ ਬੁਰੇ ਹਾਲ ਕੁੱਟ-ਕੁੱਟ ਕੇ ਕੀ ਹੋ ਗਿਆ ਵੇਖੋ ਡਿੱਗਾ।
ਉਹ ਕਹਿ ਰਹਾ ਉਹ ਉਹ ਕਹਿ ਰਹਾ ਥਾ ਮਾਰ ਇਸਕੇ।
ਇਸ ਵਕਤ ਜਿਹੜੀਆਂ ਤਸਵੀਰਾਂ ਨੇ ਇਹ ਹਰਿਆਣਾ
ਇਹ ਲਹਿਰ ਮੋਦੀ ਨੇ ਗਲਤੀ ਛੱਡ ਲਈ, ਇਹ ਲਹਿਰ ਹੋ ਸਕਦਾ ਹੈ। ਮੈਂ ਤਾਂ ਇਹਨਾਂ ਨੇ ਸਾਰੇ ਕਿਸਾਨਾਂ ਨਹਿਰ ਦੇ ਵਿੱਚ ਲੈ ਕੇ ਆ ਗਿਆ ਮੋਦੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਹਰਿਆਣਾ ਵਾਲੇ ਪਾਸੇ ਕੁਝ ਨੌਜਵਾਨ ਪਹੁੰਚ ਚੁੱਕੇ ਨੇ। ਸੋ ਸਾਹਮਣੇ ਭੰਗੜਾ ਪਾਉਂਦੇ ਹੋਏ ਦਿਖਾਈ ਦੇਣਗੇ। ਕੁਝ ਨੌਜਵਾਨ ਹਰਿਆਣਾ ਵਾਲੀ ਸਾਈਡ ਪਹੁੰਚ ਚੁੱਕੇ ਨੇ। ਪ੍ਰਦਰਸ਼ਨਕਾਰੀਆਂ ਚੋਂ ਨੌਜਵਾਨ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਤੇ ਤੁਹਾਨੂੰ ਦਿਖਾਈਏ ਕਿ ਬੈਰੀਕੇਡ ਟੱਪ ਕੇ ਅੱਗੇ ਵੱਲ ਆ ਚੁੱਕੇ ਨੇ। ਅਗਰ ਉੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂ ਤਾਂ ਸਾਹਮਣੇ ਬੈਰੀਕੇਡ ਟੱਪ ਕੇ ਨੌਜਵਾਨ ਹਰਿਆਣਾ ਵਾਲੀ ਸਾਈਡ ਪਹੁੰਚ ਚੁੱਕੇ ਹਨ।
ਸੰਗਰੂਰ ਜਿੱਥੇ ਸੱਠ ਕਿਲੋਮੀਟਰ ਲਿਖਿਆ, ਉਸ ਦੇ ਨੀਚੇ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਪਹੁੰਚ ਚੁੱਕੇ ਹਨ। ਨੌਜਵਾਨ ਹਰਿਆਣਾ ਵਾਲੀ ਸਾਈਡ ਐਂਟਰ ਕਰ ਚੁੱਕੇ ਹਨ, ਬੈਰੀਕੇਡ ਪੱਟੇ ਜਾ ਚੁੱਕੇ ਹਨ ਤੇ ਤੁਸੀਂ ਵੇਖ ਲੈ ਵੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਪੰਜਾਬ ਚੋਂ ਕਿਸਾਨ ਜਥੇਬੰਦੀਆਂ ਨਾਲ ਆਏ ਸਨ, ਉਹ ਅੱਗੇ ਵੱਲ ਪਹੁੰਚ ਚੁੱਕੇ ਹਨ। ਸਥਿਤੀ ਤੁਹਾਡੇ ਸਾਹਮਣੇ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਹਰਿਆਣਾ ਪੁਲਿਸ ਪਿੱਛੇ ਵੱਲ ਵਾਪਸ ਪਰਤਦੀ ਹੋਈ। ਤੁਸੀਂ ਵੇਖ ਸਕਦੇ ਹੋ ਹਰਿਆਣਾ ਪੁਲਿਸ ਪਿੱਛੇ ਵੱਲ ਪਰਤਦੀ ਹੋਈ, ਗੱਡੀਆਂ ਜਾਂਦੀਆਂ ਹੋਈਆਂ ਤੇ ਜਿਹੜੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਦੇ ਨੌਜਵਾਨ ਨੇ, ਉਹ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਵੱਲ ਆ ਰਹੇ ਨੇ। ਸਾਹਮਣੇ ਤੋਂ ਇੱਕ ਵਾਰੀ ਕੈਮਰਾਮੈਨ ਨੂੰ ਕਹੋ ਤਸਵੀਰਾਂ ਦਿਖਾਣਗੇ। ਹਰਿਆਣਾ ਦੇ ਵਿੱਚ ਐਂਟਰ ਹੋ ਰਹੇ ਨੇ ਪੰਜਾਬ ਦੇ ਜਿਹੜੇ ਕਿਸਾਨ ਜਥੇਬੰਦੀ ਦੇ ਨੌਜਵਾਨ ਨੇ, ਉਹ ਪੰਜਾਬ ਤੋਂ ਹਰਿਆਣਾ ਵਿੱਚ ਐਂਟਰ ਹੋ ਰਹੇ ਨੇ। ਸਾਫ਼ ਤੌਰ ਤੇ ਤੇ ਜਿਹੜੀ ਹਰਿਆਣਾ ਪੁਲਿਸ ਹੈ, ਉਹ ਇੱਕ ਸਾਈਡ ਵੱਲ ਹੁੰਦੀ ਹੋਈ ਸਾਫ਼ ਤੌਰ ਤੇ ਤੁਸੀਂ ਵਿਖਾਈ ਦੇ ਸਕਦੇ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਤੋਂ ਕੰਟਰੋਲ ਵਿੱਚ ਸਥਿਤੀ ਨਹੀਂ ਹੋਈ ਤੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਕਿਸਾਨ ਜਥੇਬੰਦੀਆਂ ਨਾਲ ਪਹੁੰਚੇ ਸਨ, ਉਹ ਹਰਿਆਣੇ ਵਿੱਚ ਐਂਟਰ ਹੋ ਰਹੇ ਹਨ। ਹਾਲਾਂਕਿ ਕੁਝ ਹੁੱਲੜਬਾਜ਼ ਕੁਰਸੀਆਂ ਨੂੰ ਚੁੱਕ ਚੁੱਕ ਕੇ ਘੇਰ ਰਹੇ ਹਨ, ਜੋ ਕਿ ਸਹੀ ਨਹੀਂ ਹੈਗਾ, ਲੇਕਿਨ ਕਿਸਾਨ ਜਿਹੜੇ ਹੈਗੇ ਨੇ ਉਹ ਅੰਦਰ ਆ ਚੁੱਕੇ ਨੇ। ਹਰਿਆਣਾ ਬਾਰਡਰ ਟੱਪ ਕੇ ਕਿਸਾਨ ਅੰਦਰ ਆ ਚੁੱਕੇ ਨੇ ਤੇ ਹਰਿਆਣਾ ਪੁਲਿਸ ਜਿਹੜੀ ਹੈਗੀ ਹੈ ਉਹ ਖੜੀ ਵੇਖ ਰਹੀ ਹੈ, ਕਿਉਂਕਿ ਉਹਦੇ ਸਥਿਤੀ ਕੰਟਰੋਲ ਵਿੱਚੋਂ ਸਥਿਤੀ ਨਹੀਂ ਹੈ। ਤੇ ਗੱਡੀ ਤੋੜ, ਇੱਕ ਗੱਡੀ ਦੇ ਉੱਪਰ ਨੁਕਸਾਨ ਕੀਤਾ ਜਾ ਰਿਹਾ, ਜੋ ਫਾਇਰ ਬ੍ਰਿਗੇਡ ਦੀ ਗੱਡੀ ਹੈ ਉਸ ਦੇ ਉੱਪਰ ਨੁਕਸਾਨ ਕੀਤਾ ਜਾ ਰਿਹਾ ਹੈ ਪ੍ਰਦਰਸ਼ਨਕਾਰੀਆਂ ਵੱਲੋਂ। ਤੁਸੀਂ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਹੁਣ ਜਿਹੜਾ ਪਬਲਿਕ ਦਾ ਰੋਹ ਹੈਗਾ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਲਗਾਤਾਰ ਨੌਜਵਾਨ ਪੰਜਾਬ 'ਚੋਂ ਹਰਿਆਣੇ ਵੱਲ ਵੜ ਰਹੇ ਨੇ, ਜਦਕਿ ਬਹੁਤ ਵੱਡੀ ਬਾਧਾ ਲਗਾਈ ਹੋਈ ਸੀਗੀ ਹਰਿਆਣਾ ਪੁਲਿਸ ਵੱਲੋਂ। ਤੁਸੀਂ ਵੇਖ ਸਕਦੇ ਹੋ ਕਿ ਹਰਿਆਣਾ ਪੁਲਿਸ ਦੇ ਨਾਲ ਸਿੱਖ ਨੌਜਵਾਨ ਕਿਸ ਤਰ੍ਹਾਂ ਬਹਿਸ ਕਰ ਰਿਹਾ ਹੈ, ਜੋ ਕਿ ਮਿੱਟੀ ਦੇ ਵਿੱਚ ਲੱਥਪੱਥ ਹੋਇਆ ਹੋਇਆ ਹੈ। ਸੋ ਸਾਫ਼ ਤੌਰ ਦੇ ਉੱਪਰ ਤਸਵੀਰਾਂ ਜਿਹੜੀਆਂ ਹੈਗੀਆਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਹਰਿਆਣਾ ਪੁਲਿਸ ਵੱਲੋਂ ਲਗਾਏ ਗਏ ਸਾਰੇ ਬੈਰੀਅਰ ਤੋੜ ਕੇ ਚਲੇ ਗਏ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਦੇ ਨੌਜਵਾਨ ਨੇ ਜੋ ਹਰਿਆਣਾ ਵਿੱਚ ਐਂਟਰ ਹੋ ਗਏ ਤੇ ਕੁਝ ਪ੍ਰਦਰਸ਼ਨਕਾਰੀ ਕੁਰਸੀਆਂ ਨਾਲ ਤੋੜਫੋੜ ਵੀ ਕਰ ਰਹੇ ਹਨ। ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਜੋ ਸਾਹਮਣੇ ਵੀ ਇੱਕ ਗੱਡੀ ਹੋਰ ਦੇ ਤੁਸੀਂ ਦਿਖਾਈ ਦੇ ਰਹੀ ਹੈ, ਉਹ ਗੱਡੀ ਵੀ ਤੋੜੀ ਜਾ ਰਹੀ ਹੈ। ਕਿ ਪੱਥਰਬਾਜ਼ੀ ਦੇ ਹੁੰਦੇ ਹੋਏ ਤੁਸੀਂ ਵੇਖ ਸਕਦੇ ਹੋ ਕਿ ਸਾਰੀ ਹਰਿਆਣਾ ਫੋਰਸ ਪਿੱਛੇ ਵੱਲ ਆ ਗਈ ਹੈ। ਪੱਥਰਬਾਜ਼ੀ ਚੱਲੀ ਤਾਂ ਕਿਸਾਨਾਂ ਨੇ ਹਰਿਆਣਾ ਪੁਲਿਸ ਨੂੰ ਪਿੱਛੇ ਵੱਲ ਆਉਣ ਲਈ ਮਜਬੂਰ ਕਰ ਦਿੱਤਾ। ਸੋ ਇਹ ਤੁਸੀਂ ਵੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਹਰਿਆਣਾ ਪੁਲਿਸ ਦੇ ਉੱਪਰ ਪੱਥਰਬਾਜ਼ੀ ਕੀਤੀ ਗਈ ਕਿਸਾਨਾਂ ਵੱਲੋਂ ਤੇ ਦੂਸਰੇ ਪਾਸੇ ਵਾਟਰ ਕੈਨਨ ਦੀ ਇਸਤੇਮਾਲ ਕੀਤੀ ਜਾ ਰਹੀ ਹੈ ਹਰਿਆਣਾ ਪੁਲਿਸ ਵੱਲੋਂ। ਜੋ ਕਿਸਾਨ ਜਥੇਬੰਦੀਆਂ ਦੇ ਲੋਕ ਨੁਮਾਇੰਦੇ ਸਾਹਮਣੇ ਖੜੇ ਹਨ, ਉਹਨਾਂ ਉੱਪਰ ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾ ਰਹੀਆਂ ਹਨ। ਬੁਛਾੜਾਂ ਦੇ ਜਿਹੜੇ ਸਿੱਧੇ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਕਿ ਲਗਾਤਾਰ ਲਗਾਤਾਰ ਪਾਣੀ ਦੀਆਂ ਬੁਛਾਰਾਂ ਕੀਤੀਆਂ ਜਾ ਰਹੀਆਂ ਨੇ। ਜੋ ਤੁਸੀਂ ਦ੍ਰਿਸ਼ ਵੇਖ ਰਹੇ ਹੋ, ਇਹਨਾਂ ਪਾਣੀ ਦੀਆਂ ਬੁਛਾਰਾਂ ਦਾ ਤੁਸੀਂ ਦ੍ਰਿਸ਼ ਵੇਖ ਰਹੇ ਹੋ ਸਕਾਈ ਨਿਊਜ਼ ਉੱਪਰ। ਤੇ ਲਗਾਤਾਰ ਪਾਣੀ ਦੀ ਬੁਛਾੜ ਜਿਹੜੀ ਹੈਗੀ ਹੈ, ਤਕਰੀਬਨ ਚਾਰ ਤੋਂ ਪੰਜ ਮਿੰਟ ਹੋ ਚੁੱਕੇ ਨੇ ਚੱਲ ਰਹੀ ਹੈ, ਤੇ ਦੂਸਰੇ ਪਾਸੇ ਤੋਂ ਪੱਥਰਬਾਜ਼ੀ ਕੀਤੀ ਗਈ, ਜਿਸ ਦੇ ਨਾਲ ਹਰਿਆਣਾ ਪੁਲਿਸ ਦੇ ਨੌਜਵਾਨ ਜਿਹੜੇ ਹੈਗੇ ਨੇ ਉਹ ਪਿੱਛੇ ਵੱਲ ਵਾਪਸ ਆ ਗਏ ਨੇ। ਸਥਿਤੀ ਜਿਹੜੀ ਹੈ ਗਮਗੀਨ ਬਣੀ ਹੋਈ ਹੈ ਤੇ ਕਿਸਾਨ ਜਥੇਬੰਦੀਆਂ ਦੇ ਲੋਕ ਬੈਰੀਕੇਡ ਪੱਟਣ ਵਿੱਚ ਲੱਗ ਚੁੱਕੇ ਹਨ। ਬੈਰੀਕੇਡ ਤਕਰੀਬਨ ਤਕਰੀਬਨ ਹਿਲਾ ਦਿੱਤੇ ਗਏ ਹਨ ਤੇ ਪਾਣੀ ਦੀ ਬੁਛਾਰ ਵੀ ਲਗਾਤਾਰ ਮਾਰੀ ਜਾ ਰਹੀ ਹੈ। ਤੇ ਜਿੱਥੇ ਗੱਲ ਕੀਤੀ ਜਾਵੇ, ਵਾਟਰ ਕੈਨਨ ਦਾ ਇੱਕ ਫੁਹਾਰਾ ਜਿਹੜਾ ਹੈਗਾ ਉਹ ਬੰਦ ਹੋ ਚੁੱਕਿਆ ਤੇ ਦੂਸਰਾ ਇੱਕ ਇੱਕੋ ਫੁਹਾਰੇ ਦੇ ਨਾਲ ਜਿਹੜਾ ਹੈਗਾ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਕਿਸਾਨ ਆਪਣੀ ਜਗ੍ਹਾ ਤੋਂ ਹਿੱਲਣ ਨੂੰ ਤਿਆਰ ਨਹੀਂ। ਤੁਸੀਂ ਸਾਹਮਣੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਸਿਰਫ ਕਿਸਾਨ ਹੀ ਦਿਖਾਈ ਦੇ ਰਹੇ ਹਨ। ਸਥਿਤੀਆਂ ਜਿਹੜੀਆਂ ਨੇ ਪੂਰੀਆਂ ਗਮਗੀਨ ਨੇ। ਇਹਨਾਂ ਇਸ ਸਥਿਤੀ ਨੂੰ ਤੁਸੀਂ ਭਾਂਪ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਹਨ ਤੇ ਇੱਕੋ ਹੀ ਜਿੱਦ ਹੈ ਕਿ ਦਿੱਲੀ ਜਾਣਾ ਤੇ ਮੋਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਾ ਹੈ। ਤੇ ਬੈਰੀਕੇਡ ਤਕਰੀਬਨ ਤਕਰੀਬਨ ਉਧੇੜ ਦਿੱਤੇ ਗਏ ਹਨ ਤੇ ਕਿਸਾਨ ਆਪਣੇ ਇਰਾਦਿਆਂ ਦੇ ਪੱਕੇ ਲੱਗ ਰਹੇ ਹਨ। ਸੋ ਸਥਿਤੀ ਹੈ ਕਿ ਬਾਰ-ਬਾਰ ਹਰਿਆਣਾ ਪੁਲਿਸ ਵੱਲੋਂ ਵੀ ਇਹ ਅਨਾਉਂਸਮੈਂਟ ਕੀਤੀ ਜਾ ਰਹੀ ਕਿ ਹਰਿਆਣਾ ਪ੍ਰਸ਼ਾਸਨ ਦਾ ਸਹਿਯੋਗ ਕੀਤਾ ਜਾਵੇ। ਸੋ ਸਥਿਤੀ ਤੁਸੀਂ ਦੇਖ ਸਕਦੇ ਹੋ ਗਮਗੀਨ ਬਣ ਚੁੱਕੀ ਹੈ। ਲਗਾਤਾਰ ਵਾਟਰ ਕੈਨਨ ਜਿਹੜਾ ਹੈਗਾ ਉਹ ਚੱਲ ਰਿਹਾ ਹੈ, ਪਰੰਤੂ ਕਿਸਾਨ ਆਪਣੀ ਜਗ੍ਹਾ ਤੋਂ ਟਸ ਤੋਂ ਮਸ ਨਹੀਂ ਹੋ ਰਹੇ। ਜਦਕਿ ਪਹਿਲਾਂ ਕੁਝ ਦੇਰ ਪਹਿਲਾਂ ਇੱਥੇ ਵਾਟਰ ਕੈਨਨ ਦੇ ਚੱਲਦੇ ਹੀ ਪੰਜਾਬ ਵਾਲੀ ਤਰਫ ਤੋਂ ਕਿਸਾਨਾਂ ਨੇ, ਨੌਜਵਾਨਾਂ ਨੇ ਪੱਥਰਬਾਜ਼ੀ ਸ਼ੁਰੂ ਕਰ ਦਿੱਤੀ ਸੀ। ਸੋ ਇਹਨਾਂ ਤਸਵੀਰਾਂ ਨੂੰ ਤੁਹਾਨੂੰ ਦਿਖਾਉਂਦੇ ਹੋਏ ਅਸੀਂ ਦੱਸ ਸਕਦੇ ਹਾਂ ਕਿ ਨਾਲ ਹੀ ਵਾਟਰ ਕੈਨਨ ਦੇ ਫਾਇਰ ਬ੍ਰਿਗੇਡ ਦੀ ਗੱਡੀ 'ਚੋਂ ਵੀ ਪਾਣੀ ਚਲਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਇੱਕ ਵਾਰ ਫੇਰ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਚਲਾਈ ਹੈ, ਉਹਦਾ ਪਾਣੀ ਪੁੱਠੇ ਪਾਸੇ ਵੱਲ ਚੱਲ ਗਿਆ ਸੀ। ਸੋ ਤੁਸੀਂ ਦ੍ਰਿਸ਼ ਵੇਖ ਸਕਦੇ ਹੋ ਕਿ ਵਾਟਰ ਕੈਨਨ ਜਿਹੜਾ ਹੈ ਲਗਾਤਾਰ ਚੱਲ ਰਿਹਾ ਹੈ, ਪਰੰਤੂ ਕਿਸਾਨ ਵੀ ਆਪਣੀ ਜਗ੍ਹਾ ਤੋਂ ਹਿੱਲ ਨਹੀਂ ਰਹੇ, ਟਸ ਤੋਂ ਮਸ ਨਹੀਂ ਹੋ ਰਹੇ। ਸੋ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਦੂਸਰੇ ਪਾਸੇ ਵਾਟਰ ਕੈਨਨ ਬੰਦ ਕਰਨਾ ਪਿਆ ਤੇ ਵਾਟਰ ਕੈਨਨ ਦੀ ਗੱਡੀ ਦਿਖਾਵਾਂ ਤਾਂ ਉਸ ਵਿੱਚੋਂ ਧੂੰਆਂ ਨਿਕਲਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇਗਾ ਤੁਹਾਨੂੰ। ਵਾਟਰ ਕੈਨਨ ਦੀ ਗੱਡੀ ਲਗਾਤਾਰ ਚੱਲਣ ਕਾਰਨ ਗਰਮ ਹੋ ਗਈ, ਜਿਸ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਸੋ ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਹਨ ਕਿ ਕਿਸਾਨਾਂ ਦੇ ਰੋਹ ਦੇ ਅੱਗੇ ਹਰਿਆਣਾ ਫੋਰਸ ਨੂੰ ਪਿੱਛੇ ਹੋਣ ਲਈ ਮਜਬੂਰ ਹੋਣਾ ਪਿਆ। ਸੋ ਕੋਸ਼ਿਸ਼ ਕੀਤੀ ਜਾ ਰਹੀ ਹੈ ਫਾਇਰ ਬ੍ਰਿਗੇਡ ਦੀ ਗੱਡੀ ਤੋਂ ਪਾਣੀ ਛਿੜਕਣ ਦੀ, ਕੋਸ਼ਿਸ਼ ਕੀਤੀ ਜਾ ਰਹੀ ਹੈ ਫਾਇਰ ਬ੍ਰਿਗੇਡ ਦੀ ਗੱਡੀ 'ਚੋਂ ਪਾਣੀ ਛਿੜਕਣ ਦੀ, ਤਾਂ ਜੋ ਜਿਹੜੇ ਮੁਜ਼ਾਹਰਾਕਾਰੀ ਹਨ, ਜੋ ਪ੍ਰਦਰਸ਼ਨਕਾਰੀ ਹਨ, ਉਹ ਅੱਗੇ ਨਾ ਵੱਧ ਸਕਣ। ਸੋ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਹੈਗੇ ਨੇ ਆਪਣੀ ਜਥੇਬੰਦੀ ਨੂੰ ਲੈ ਕੇ ਮਜ਼ਬੂਤੀ ਨਾਲ ਅੱਗੇ ਵਧਣ ਦੀ ਕੋਸ਼ਿਸ਼ ਵਿੱਚ ਹਨ, ਜਿੱਥੇ ਬੈਰੀਕੇਡ ਹਿਲਾ ਦਿੱਤੇ ਗਏ ਹਨ, ਪੁਲਿਸ ਬੰਨ ਨੂੰ ਪਿੱਛੇ ਕਰ ਦਿੱਤਾ ਗਿਆ ਹੈਗਾ। ਪਾਣੀ ਵਾਟਰ ਕੈਨਨ ਦੀ ਜਿਹੜੀ ਗੱਡੀ ਹੈਗੀ ਹੈ ਉਹ ਬੰਦ ਹੋ ਚੁੱਕੀ ਹੈ ਤੇ ਫਾਇਰ ਬ੍ਰਿਗੇਡ ਦੀ ਗੱਡੀ ਦੇ ਨਾਲ ਪਾਣੀ ਸੁੱਟਿਆ ਜਾ ਰਿਹਾ ਹੈ।
कृपया ध्यान दीजिए, आप सभी को सूचित किया जाता है कि जिला।
ਸੋ ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿ ਵਾਟਰ ਕੈਨਨ ਚਲਾ ਦਿੱਤਾ ਗਿਆ ਹੈ। ਸਾਹਮਣੇ ਵੱਲ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਹੈਗੀਆਂ ਨੇ ਉਹ ਮਾਰੀਆਂ ਜਾ ਰਹੀਆਂ ਨੇ ਤੇ ਕਿਉਂਕਿ ਕਿਸਾਨ ਜਿਹੜੇ ਨੌਜਵਾਨ ਕਿਸਾਨ ਨੇ ਪੱਥਰਾਂ ਨੂੰ ਰੋੜ ਕੇ ਨੀਚੇ ਸਿੱਟ ਰਹੇ ਸਨ, ਉਸੇ ਵੇਲੇ ਹੀ ਹਰਿਆਣਾ ਫੋਰਸ ਵੱਲੋਂ ਵਾਟਰ ਕੈਨਨ ਚਲਾ ਦਿੱਤਾ ਗਿਆ। ਇੱਕ ਤਸਵੀਰ ਤੁਹਾਨੂੰ ਦਿਖਾ ਦਈਏ, ਵਾਟਰ ਕੈਨਨ ਦੇ ਵਿੱਚੋਂ ਪਾਣੀ ਨਿਕਲਦਾ ਹੋਇਆ ਸਾਫ਼ ਤੌਰ ਤੇ ਕਿਸਾਨਾਂ ਵੱਲ ਜਾ ਰਿਹਾ ਹੈਗਾ ਤੇ ਕਿਸਾਨਾਂ ਦੇ ਉੱਪਰ ਪਾਣੀ ਦੀ ਬੁਛਾਰ ਕੀਤੀ ਜਾ ਰਹੀ ਹੈ ਤੇ ਕਈ ਕਿਸਾਨ ਸਾਹਮਣੇ ਡਟੇ ਹੋਏ ਹਨ ਕਿ ਜਿਸ ਤਰ੍ਹਾਂ ਦਾ ਮਰਜ਼ੀ ਪਾਣੀ ਦਾ ਵਿਛੋੜ ਹੋਵੇ, ਅਸੀਂ ਉੱਥੋਂ ਨਹੀਂ ਜਾਣਾ ਹੈਗਾ। ਡਟੇ ਹੋਏ ਸਾਫ਼ ਤੌਰ ਤੇ ਲੱਗ ਰਹੇ ਨੇ। ਕਿਸਾਨ ਵੀ ਆਪਣੇ ਇਰਾਦੇ ਦੇ ਪੱਕੇ ਨੇ ਤੇ ਹਰਿਆਣਾ ਪੁਲਿਸ ਵੱਲੋਂ ਵੀ, ਹਰਿਆਣਾ ਫੋਰਸ ਵੱਲੋਂ ਵੀ ਜਿਹੜੀ ਹੈਗੇ ਵਾਟਰ ਕੈਨਨ ਰੱਖਿਆ ਗਿਆ। ਤੇ ਦੂਸਰੇ ਪਾਸੇ ਕਿਸਾਨਾਂ ਵਾਲੇ ਪਾਸੇ ਤੋਂ ਪੱਥਰਬਾਜ਼ੀ ਸ਼ੁਰੂ ਹੋ ਚੁੱਕੀ ਹੈ ਤੇ ਪੱਥਰਬਾਜ਼ੀ ਸ਼ੁਰੂ ਹੁੰਦੇ ਹੀ ਜਿਹੜੀ ਹਰਿਆਣਾ ਫੋਰਸ ਹੈ ਪਿੱਛੇ ਵੱਲ ਆਉਣੀ ਸ਼ੁਰੂ ਹੋ ਗਈ ਹੈ। ਤੁਹਾਨੂੰ ਦਿਖਾ ਦਈਏ ਤਸਵੀਰਾਂ ਵਿੱਚ ਹਰਿਆਣਾ ਪੁਲਿਸ ਪਿੱਛੇ ਵੱਲ ਆ ਗਈ ਹੈ। ਸੋ ਇਹਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਵਾਟਰ ਕੈਨਨ ਦਾ ਰੁਖ ਇੱਕ ਵਾਰ ਪੁਲਿਸ ਵੱਲ ਵੀ ਹੋ ਗਿਆ। ਇਹ ਵੀ ਦੇਖਣਾ ਹੋਏਗਾ ਕਿ ਵਾਟਰ ਕੈਨਨ ਦਾ ਰੁਖ ਜਿਹੜਾ ਹੈਗਾ ਪਿੱਛੇ ਵੱਲ ਹੋ ਗਿਆ ਕਿ ਸਾਹਮਣੇ ਤੋਂ ਪੱਥਰ ਵੱਜਿਆ ਤੇ ਵਾਟਰ ਕੈਨਨ ਦਾ ਰੁਖ ਮੁੜ ਗਿਆ। ਡਰਾਈਵਰ ਜਿਹੜਾ ਹੈਗਾ ਗੱਡੀ ਨੂੰ ਛੱਡ ਕੇ ਭੱਜ ਚੁੱਕਿਆ ਹੈਗਾ। ਵਾਟਰ ਕੈਨਨ ਦਾ ਜਿਹੜਾ ਡਰਾਈਵਰ ਹੈ ਉਹ ਜਾ ਚੁੱਕਿਆ ਹੈਗਾ ਤੇ ਵਾਟਰ ਕੈਨਨ ਦਾ ਮੂੰਹ ਖੁਦ ਹਰਿਆਣਾ ਫੋਰਸ ਵੱਲ ਹੋ ਗਿਆ ਹੈਗਾ ਤੇ ਉਸ ਨੂੰ ਕੰਟਰੋਲ ਕਰਨ ਵਾਸਤੇ ਰੋਕਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਸਾਫ਼ ਤੌਰ ਦੇ ਉੱਪਰ ਕਿਸਾਨ ਪੱਥਰਬਾਜ਼ੀ ਕਰ ਰਹੇ ਨੇ, ਸਾਹਮਣੇ ਤੋਂ ਪੱਥਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਕਿਸਾਨਾਂ ਵੱਲੋਂ ਲਗਾਤਾਰ ਹਰਿਆਣਾ ਪੁਲਿਸ ਉੱਪਰ ਪੱਥਰਬਾਜ਼ੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਕੁਝ ਵੀ ਕਿਸਾਨਾਂ ਦੇ ਹੱਥ ਵਿੱਚ ਆ ਰਿਹਾ ਹੈ ਉਹ ਹਰਿਆਣਾ ਵੱਲ ਸੁੱਟਿਆ ਜਾ ਰਿਹਾ ਹੈ ਤੇ ਬੈਰੀਕੇਡ ਪੱਟਣ ਲੱਗ ਪੱਟਣੇ ਸ਼ੁਰੂ ਹੋ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਤਿਆਰੀ ਹੋ ਚੁੱਕੀ ਹੈ ਤੇ ਬਾਈਟ ਦੇ ਚੁੱਕੇ ਨੇ ਤੇ ਖੁਦ ਜੈਕਟ ਪਾਉਣ ਦੀ ਤਿਆਰੀ ਕਰ ਰਹੇ ਨੇ ਪ੍ਰਮੁੱਖ ਜਿਹੜੇ ਹੈਗੇ ਨੇ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਡਿਊਟੀ ਕਰਨ ਵਾਸਤੇ ਤਿਆਰ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਖੁਦ ਜੈਕਟ ਪਾ ਕੇ ਤਿਆਰ ਹੋ ਰਹੇ ਨੇ ਕਿਸੇ ਵੀ ਸਥਿਤੀ ਨੂੰ ਨਜਿੱਠਣ ਵਾਸਤੇ। ਸੋ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਤਿਆਰੀ ਕੀਤੀ ਜਾ ਰਹੀ ਹੈ ਵੀ ਜੇਕਰ ਕੋਈ ਸਥਿਤੀ ਹੈ ਤਾਂ ਉਸ ਨੂੰ ਕੰਟਰੋਲ ਕੀਤਾ ਜਾਵੇ। ਸੋ ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ ਕਿ ਕਿਸੇ ਵੀ ਤਰ੍ਹਾਂ ਦੀ ਜੋ ਸਥਿਤੀ ਹੋਏਗੀ ਉਸ ਨੂੰ ਕੰਟਰੋਲ ਕਰਨ ਵਾਸਤੇ ਤਿਆਰ ਹੈ ਪ੍ਰਸ਼ਾਸਨ। ਪ੍ਰਸ਼ਾਸਨ ਦੇ ਜਿਹੜੇ ਮੂਲ ਅਧਿਕਾਰੀ ਨੇ ਉਹ ਵੀ ਤਿਆਰ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕੋਟ ਪਿੰਡ ਦੇ ਵਿੱਚ ਕਿ ਜੈਕਟ ਪਾਣੀ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ ਤੇ ਵਾਟਰ ਕੈਨਨ ਦੀ ਗੱਡੀਆਂ ਦੇ ਨਾਲ ਅਥਰੂ ਗੈਸ ਦੀ ਜਿਹੜੀਆਂ ਗੱਡੀਆਂ ਉਹ ਤੈਨਾਤ ਨੇ ਤੇ ਪੁਲਿਸ ਫੋਰਸ ਬਿਲਕੁਲ ਤਿਆਰ ਬਰ ਤਿਆਰ ਹੈ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸੇ ਵੀ ਸਥਿਤੀ ਨੂੰ ਨਜਿੱਠਣ ਲਈ ਤਿਆਰੀ ਕਰ ਲਿੱਤੀ ਗਈ ਹੈ। ਹੋ ਸਕਦਾ ਹੈ ਕੁਝ ਹੀ ਦੇਰ ਬਾਅਦ ਇੱਥੇ ਸਥਿਤੀ ਕੁਝ ਹੋਰ ਹੋਵੇ, ਕਿਉਂਕਿ ਮਾਹੌਲ ਕੁਝ ਐਸਾ ਗਮਗੀਨ ਲੱਗ ਰਿਹਾ ਹੈ ਕਿ ਜੋ ਵੀ ਸਥਿਤੀ ਹੋਵੇ ਉਸ ਨੂੰ ਨਜਿੱਠਣਾ ਹੈ ਕਿਸੇ ਵੀ ਹਾਲਤ ਦੇ ਵਿੱਚ।
ਸੋ ਮੀਡੀਆ ਨੂੰ ਵੀ ਕਿਹਾ ਜਾ ਰਿਹਾ ਕਿ ਕੁਝ ਸਮੇਂ ਬਾਅਦ ਟਾਈਮ ਦਿੱਤਾ ਜਾਏਗਾ, ਫਿਲਹਾਲ ਅਸੀਂ ਡਿਊਟੀ ਕਰਨੀ ਹੈਗੀ ਹੈ ਤੇ ਬਾਰ-ਬਾਰ ਆਗ੍ਰਹਿ ਕਰਨ ਤੇ ਵੀ ਮੀਡੀਆ ਨੂੰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਦਸ ਪੰਦਰਾਂ ਮਿੰਟ ਬਾਅਦ ਤੁਹਾਨੂੰ ਟਾਈਮ ਮਿਲੇਗਾ, ਫਿਲਹਾਲ ਅਸੀਂ ਡਿਊਟੀ ਕਰਨੀ ਹੈਗੀ ਹੈ। ਸੋ ਸਕਾਈ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਇਸ ਵੇਲੇ ਗੱਲਬਾਤ ਕਰਦੇ ਹਾਂ ਕਿ ਖਨੌਰੀ ਦੇ ਵਿੱਚ ਜੋ ਕਿਸਾਨਾਂ ਵੱਲੋਂ ਮੋਰਚਾ ਲਗਾਇਆ ਗਿਆ, ਉਸ ਮੋਰਚੇ ਦਾ ਮੁੱਖ ਮੰਤਵ ਸੀਗਾ ਕਿ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਪੁਲਿਸ ਵੱਲੋਂ ਬੈਰੀਕੇਡ ਲਗਾਏ ਗਏ ਨੇ ਉਹ ਪਾਰ ਕਰਨੇ ਨੇ, ਉਹ ਪਾਰ ਵੀ ਕੀਤੇ ਲੇਕਿਨ ਅੱਗੇ ਕਿਉਂ ਨਹੀਂ ਗਏ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਸੁਖਦੇਵ ਸਿੰਘ ਕੋਕਰੀ ਜੀ ਦੇ ਨਾਲ, ਜੋ ਕਿ ਜਨਰਲ ਸਕੱਤਰ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸੁਖਦੇਵ ਸਿੰਘ ਜੀ, ਇੱਕ ਮੰਤਵ ਸੀਗਾ ਜਿਹੜਾ ਬੈਰੀਕੇਡ ਲਗਾਇਆ ਗਿਆ ਸੀ ਸਾਹਮਣੇ, ਜਿਹੜਾ ਬੈਰੀਕੇਡ ਸਾਹਮਣੇ ਲਗਾਇਆ ਗਿਆ ਸੀਗਾ ਉਸ ਨੂੰ ਪੰਜਾਂ ਮਿੰਟਾਂ 'ਚ ਦੂਰ ਕਰਨ ਦਾ ਦਾਅਵਾ ਕੀਤਾ ਸੀ ਕਿਸਾਨਾਂ ਨੇ ਤੇ ਦੂਰ ਵੀ ਕੀਤਾ, ਲੇਕਿਨ ਅੱਗੇ ਵੱਲ ਜਾ ਕਿਉਂ ਨਹੀਂ ਰਹੇ?
ਸਾਡੀ ਜਥੇਬੰਦੀ ਨੇ ਇਹੋ ਜਿਹਾ ਕੋਈ ਦਾਅਵਾ ਨਹੀਂ ਕੀਤਾ। ਤੁਹਾਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ, ਸਾਨੂੰ ਨਹੀਂ ਪਤਾ।
ਮੈਂ ਅੱਜ ਸਵੇਰ ਤੋਂ ਇੱਥੇ ਦੋ ਦਿਨ ਹੋ ਗਏ, ਇੱਥੇ ਇਹੀ ਗੱਲ ਹੋਈ ਸੀ।
ਨਹੀਂ, ਸਾਡੀ ਸਾਡੀ ਜਥੇਬੰਦੀ ਨੇ ਕੋਈ ਦਾਅਵਾ ਨਹੀਂ ਕੀਤਾ।
ਕਿਸਾਨ ਤਾਂ ਹੈ ਸੀ ਨਾ ਜਿਹੜੇ ਇੱਥੇ ਹੈਗੇ ਸੀ
ਹੋਣਗੇ ਕਿਸਾਨ, ਆਹ ਕਿਸਾਨ ਹੀ ਆ ਜਿਹੜੇ ਰੌਲਾ ਪਾਈ ਜਾਂਦੇ ਆ।
ਜੀ।
ਇਹ ਕਿਸੇ ਦੇ ਭੜਕਾਏ ਹੋਏ, ਸਰਕਾਰ ਦੇ ਵਿਰੋਧੀ ਪਾਰਟੀਆਂ ਦੇ ਇਹ ਭੜਕਾਏ ਹੋਏ ਆ। ਸਾਡੀ ਜਥੇਬੰਦੀ ਦਾ ਇਹ ਕੋਈ ਦਾਅਵਾ ਨਹੀਂ ਸੀ। ਅਸੀਂ ਐਲਾਨ ਕਰ ਚੁੱਕੇ ਬਹੁਤ ਵਾਰੀ, ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਸਾਡੇ ਪ੍ਰਧਾਨ ਜੀ ਐਲਾਨ ਕਰਕੇ ਆਏ ਵੀ ਸਾਡਾ ਅੰਦੋਲਨ ਸ਼ਾਂਤਮਈ ਹੈ। ਜੇ ਸਰਕਾਰ ਨਾਕੇ ਲਾ ਕੇ ਰੋਕੂਗੀ, ਜਿੱਥੇ ਰੋਕੂਗੀ ਅਸੀਂ ਉੱਥੇ ਬਹਿ ਕੇ ਰੋਸ ਕਰਨਾ। ਦਿੱਲੀ 'ਚ ਵੀ ਰੋਸ ਕਰਨਾ ਸੀ, ਉੱਥੇ ਬਹਿ ਕੇ ਕਰ ਦਿਆਂਗੇ, ਥਾਂ ਥਾਈਂ ਬਹਿ ਕੇ ਕਰ ਦਿਆਂਗੇ। ਸਾਡਾ ਐਲਾਨੀਆ ਪ੍ਰੋਗਰਾਮ ਸੀ ਕਿ ਹਫ਼ਤੇ ਤੱਕ ਇੱਥੇ ਹੀ ਚੱਲੂਗਾ, ਇੱਕ ਹਫ਼ਤਾ, ਉਦੋਂ ਬਾਅਦ ਚ ਅਗਲਾ ਐਲਾਨ ਹੋਊਗਾ।
ਇੱਕ ਹਫ਼ਤਾ ਤੁਸੀਂ ਇੱਥੇ ਹੀ ਬੈਠੋਗੇ। ਜਿਹੜੇ ਲੋਕ ਅੱਗੇ ਵੱਲ ਗਏ ਨੇ, ਬੈਰੀਕੇਡ ਤੋੜ ਕੇ ਗਏ ਨੇ, ਉਹ ਤੁਹਾਡੇ ਨਾਲ ਨਹੀਂ ਸੀਗੇ,
ਨਹੀਂ ਜੀ, ਸਾਡੇ ਨਾਲ ਨਹੀਂ। ਉਹ
ਲੇਕਿਨ ਕਿਸਾਨੀ ਦੀ ਗੱਲ ਤਾਂ ਉਹ ਵੀ ਕਰ ਰਹੇ ਨੇ।
ਉਹ ਸਰਕਾਰ ਦੇ ਏਜੰਸੀਆਂ ਦੇ, ਸੁਘਿਆ ਏਜੰਸੀਆਂ ਦੇ ਭੜਕਾਏ ਹੋਏ ਨੌਜਵਾਨ ਹੈ, ਉਹ ਸਾਡੇ ਨਹੀਂ। ਅਸੀਂ ਬਾਰ-ਬਾਰ ਐਲਾਨ ਕਰ ਚੁੱਕੇ ਹਾਂ ਸਟੇਜ ਤੋਂ ਵੀ ਉਹ ਸਾਡੇ ਨਹੀਂ ਹੈ। ਪੁਲਿਸ ਵੀ ਉਹਨਾਂ ਦੇ ਸਾਹਮਣੇ ਦਵਾ ਦਵ ਭੱਜ ਗਈ ਪੁਲਿਸ, ਨਹੀਂ ਤਾਂ ਦੋ ਚਾਰ ਸੌ ਬੰਦਾ ਕੀ ਚੀਜ਼ ਹੈ ਪੁਲਿਸ ਵਾਸਤੇ? ਪੁਲਿਸ ਵੀ ਰਲੀ ਹੋਈ ਹੈ, ਪੁਲਿਸ ਪੁਲਿਸ ਰਲੀ ਹੋਈ ਆ ਉਹਨਾਂ ਨਾਲ,
ਇਹੀ ਗੱਲ ਇਹੀ ਗੱਲ ਵੱਡੀ ਹਰਿਆਣਾ ਪੁਲਿਸ ਰਲੀ ਹੋਈ ਹੈ ਤੁਹਾਡਾ ਕਹਿਣਾ।
ਖੱਟੜ ਸਰਕਾਰ ਰਲੀ ਹੋਈ ਆ ਉਹਨਾਂ ਜਿਹੜੇ ਖੱਲਰ ਪਾਉਣਾ ਚਾਹੁੰਦੇ ਆ ਕਿਸਾਨ ਘੋਲ ਦੇ ਵਿੱਚ, ਤੇ ਉਹਦੀ ਪੁਲਿਸ ਰਲੀ ਹੋਈ ਆ। ਇਹ ਰਲ ਮਿਲ ਕੇ ਹੋ ਰਿਹਾ ਸਾਰਾ ਕੁਝ ਆ। ਹੁਣ ਸਟੇਜ ਦੇ ਬਰਾਬਰ ਖੜੇ ਹੋ ਹੋ ਦਸ ਵੀਹ ਬੰਦੇ ਆ, ਅਸੀਂ ਨਹੀਂ ਉਹਨਾਂ ਨਾਲ ਟਕਰਾ ਲੈਣਾ, ਅਸੀਂ ਉਹਨਾਂ ਨੂੰ ਸਮਝਾ ਬੁਝਾ ਕੇ ਤੋਰਾਂਗੇ। ਸਾਡਾ ਕਿਸਾਨਾਂ ਨਾਲ ਇਹੋ ਜਿਹੇ ਜਿਹੜੇ ਗੁੰਮਰਾਹ ਹੋਏ ਵੇ ਉਹਨਾਂ ਨਾਲ ਵੀ ਕੋਈ ਟਕਰਾਅ ਨਹੀਂ।
ਇਹ ਗੱਲ ਵੀ ਇਹ ਗੱਲ ਵੀ ਕੀਤੀ ਗਈ ਹੈ ਵੀ ਜਦੋਂ ਉਧਰ ਵੱਲ ਗਏ ਨੇ ਕਈ ਗੱਡੀਆਂ ਨੁਕਸਾਨੀਆਂ ਗਈਆਂ ਨੇ, ਕੁਰਸੀਆਂ ਤੋੜੀਆਂ ਗਈਆਂ ਨੇ, ਜਿਹੜੇ ਪੁਲਿਸ ਦੀਆਂ ਗੱਡੀਆਂ ਸੀਗੀਆਂ ਉਹਨਾਂ ਦੀ ਤੋੜ ਭੰਨ ਵੀ ਕੀਤੀ ਗਈ ਆ।
ਸਾਡੀ ਟੱਕਰ ਆ ਦਿੱਲੀ ਦੀ ਸਰਕਾਰ ਨਾਲ। ਉਹ ਕਰਨਗੇ ਜਿਹੜੇ ਰਲ ਕੇ ਮੈਚ ਖੇਡ ਰਹੇ ਆ, ਉਹ ਸਰਕਾਰ ਨੂੰ ਬਹਾਨਾ ਦੇਣਗੇ। ਸਾਡਾ ਇਹਦੇ 'ਚ ਕੋਈ ਲਾਗਾ ਦੇਗਾ ਨਹੀਂ।
ਅਸੀਂ ਕੋਈ ਨਹੀਂ ਕਿਸੇ ਨੌਜਵਾਨ ਨੂੰ ਭੇਜਿਆ ਗਾਹਾਂ। ਸਾਡੇ ਵਲੰਟੀਅਰਾਂ ਦੇ ਰੋਕਣ ਦੇ ਬਾਵਜੂਦ ਉਹ ਧੱਕੇ ਨਾਲ ਗਏ ਆ। ਉਹਨਾਂ ਨਾਲ ਸਰਕਾਰ, ਅਸੀਂ ਤਾਂ ਚਾਹੁੰਦੇ ਕਹਿੰਦੇ ਆ ਬਈ ਹੋ ਸਕਦਾ ਪੰਜਾਬ ਦੀ ਸਰਕਾਰ ਵੀ ਰਲੀ ਹੋਵੇ, ਹਰਿਆਣੇ ਦੀ ਤਾਂ ਰਲੀ ਹੈਗੀ ਹੈਗੀ ਆ, ਕਿਉਂਕਿ ਉਹਨਾਂ ਨੂੰ ਕੁਝ ਨਹੀਂ ਕਹਿ ਰਹੀ। ਉਹ ਜਾਣਬੁੱਝ ਕੇ ਸਟੇਜ ਕੋਲੇ ਆ ਕੇ ਰੌਲਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਦੇ ਨੁਮਾਇੰਦੇ ਵਿੱਚ ਰਲਾਏ ਹੋਏ ਨੇ, ਅੱਗੇ ਸੰਘਰਸ਼ ਦੇ ਵਿੱਚ ਕੋਈ ਕਮੀ ਆਏਗੀ ਇਹਨਾਂ ਲੋਕਾਂ ਕਰਕੇ?
ਕਾਹਦੇ 'ਚ?
ਜਿਹੜਾ ਸੰਘਰਸ਼ ਤੁਸੀਂ ਲੜ ਰਹੇ ਹੋ ਸ਼ਾਂਤਮਈ ਤਰੀਕੇ ਨਾਲ,
ਸਵਾਲ ਹੀ ਪੈਦਾ ਨਹੀਂ ਹੁੰਦਾ। ਅਸੀਂ ਸਾਰੀਆਂ ਚਾਲਾਂ ਜਾਣਦੇ ਹਾਂ ਸਰਕਾਰਾਂ ਦੀਆਂ। ਇਸ ਗੱਲ ਦਾ ਸਾਰਾ ਕੁਝ ਨੰਗਾ ਕਰਕੇ ਵੀ ਕੌਣ ਲੋਕ ਆ ਇਹ ਜਿਨ੍ਹਾਂ ਨੇ ਇਹਨਾਂ ਨੌਜਵਾਨਾਂ ਨੂੰ ਭੜਕਾਇਆ, ਦਸ ਵੀਹ ਨੌਜਵਾਨਾਂ ਨੂੰ।
ਤੁਹਾਨੂੰ ਪਤਾ ਲੱਗ ਤੁਹਾਨੂੰ ਪਤਾ ਲੱਗ ਗਿਆ ਕੌਣ ਨੇ ਇਹ ਜੀ?
ਉਹ ਨੰਗਾ ਘੋਲ ਇਦੂ ਜ਼ਿਆਦਾ ਤੇਜ਼ ਹੋਊਗਾ, ਕੋਈ ਉਲਟ ਅਸਰ ਨਹੀਂ ਪੈਣਾ।
ਇਹਨਾਂ ਲੋਕਾਂ ਦਾ ਪਤਾ ਇਹਨਾਂ ਲੋਕਾਂ ਦਾ ਪਤਾ ਲੱਗਿਆ ਵੀ ਇਹ ਹੈ ਕੌਣ ਨੇ?
ਇਹ ਲੱਗ ਜੂ ਪਤਾ। ਅਸੀਂ ਕਰ ਰਹੇ ਹਾਂ ਸਾਰੀ ਪੜਤਾਲ, ਉਹਨਾਂ ਦੀਆਂ ਮੂਵੀਆਂ ਵੀ ਬਣਾ ਰਹੇ ਹਾਂ, ਸਾਰੀ ਪੜਤਾਲ ਹੋਊਗੀ। ਇਹ ਲੱਗ
ਕਿਉਂਕਿ ਬਹੁਤ ਵੱਡਾ ਮੈਸੇਜ ਜਿਹੜਾ ਹੈਗਾ ਪੰਜਾਬ 'ਚ ਗਿਆ, ਸ਼ੰਭੂ ਬਾਰਡਰ ਦੇ ਉੱਪਰ ਵੀ।
ਲੱਖਾਂ ਲੋਕ ਕਿਵੇਂ ਬੈਠਣਗੇ? ਜਿਹੜੇ ਲੱਖਾਂ ਬੈਠੇ ਆ, ਬੀਬੀਆਂ ਗਿਣ ਲਓ ਕਿੰਨੇ ਹਜ਼ਾਰ ਆ, ਇਹ ਵੀ ਗਿਣ ਲਓ।
ਸ਼ੰਭੂ ਬਾਰਡਰ ਦੇ ਉੱਪਰ ਸ਼ੰਭੂ ਬਾਰਡਰ ਦੇ ਵੀ ਇਹੀ ਕੁਝ ਹੋਇਆ ਜੋ ਕੁਝ ਉਰੇ ਹੋਇਆ।
ਸ਼ੰਭੂ ਬਾਰਡਰ ਤੇ ਵੀ ਉਹੀ ਕੋ ਹੋਣਗੇ ਇਹੋ ਜਿਹਾ ਕੁਝ ਕਰਨ ਵਾਲੇ, ਜਿਹੜੇ ਸਿਰਫ ਆਪਦੇ ਆਪ ਨੂੰ ਵੱਡੇ ਬਹਾਦਰ ਦਿਖਾਉਣਾ ਚਾਹੁੰਦੇ ਆ। ਉਂਝ ਉਹਨਾਂ ਦੇ ਮਗਰ ਦੋ ਸੌ ਚਾਰ ਸੌ ਇਦੋਂ ਵੱਧ ਹੈ ਨਹੀਂ।
ਕਿਸਾਨ ਮੋਰਚਾ ਉਗਰਾਹਾਂ ਵਾਲਿਆਂ ਦੀ ਕੋਈ ਇਹੋ ਜਿਹੀ ਨੀਤ ਨਹੀਂ ਹੈ।
ਹਾਂਜੀ,
ਕਿਸਾਨ ਮੋਰਚਾ ਉਗਰਾਹਾਂ ਵਾਲਿਆਂ ਦੀ ਕੋਈ ਵੀ ਇਹੋ ਜਿਹੀ ਉਮੀਦ ਨਹੀਂ ਹੈ, ਜਾਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਜਿਹੀ ਕੋਈ ਨੀਤ ਨਹੀਂ ਹੈਗੀ।
ਬਿਲਕੁਲ ਬਿਲਕੁਲ, ਸਾਡੀ ਐਲਾਨੀਆ ਪੋਜੀਸ਼ਨ ਹੈ ਵੀ ਅਸੀਂ ਕੋਈ ਟਕਰਾਅ ਨਹੀਂ ਲੈਣਾ, ਅਸੀਂ ਕੋਈ ਨਾਕਾ ਨਹੀਂ ਤੋੜਿਆ, ਸਾਡੇ ਵਰਕਰਾਂ ਨੇ ਕੋਈ ਪੱਥਰ ਨਹੀਂ ਮਾਰੇ।
ਤਾਂ ਤੁਸੀਂ ਦ੍ਰਿਸ਼ ਦੇਖੋ, ਉਸ ਦੂਸਰੇ ਪਾਸੇ ਕੁਝ ਲੋਕ ਵਿਰੋਧ ਕਰ ਰਹੇ ਨੇ, ਕੁਝ ਲੋਕ ਵਿਰੋਧ ਕਰ ਰਹੇ ਨੇ, ਇੱਕ ਦੂਸਰੇ ਨਾਲ ਵਿਰੋਧ ਜਿਹੜਾ ਹੈਗਾ ਉਹ ਹੋਣ ਲੱਗ ਗਿਆ ਤੇ ਸ਼ਾਂਤ ਕਰਨ ਦੀਆਂ ਅਪੀਲਾਂ ਜਿਹੜੀਆਂ ਹੋ ਰਹੀਆਂ ਨੇ, ਜਦ ਕਿ ਸਾਫ਼ ਤੌਰ ਤੇ ਇਹਨਾਂ ਨੇ ਕਿਹਾ ਕਿ ਉਹ ਲੋਕ ਸਾਡੇ ਨਹੀਂ ਸਨ ਜਿਨ੍ਹਾਂ ਨੇ ਬੈਰੀਕੇਡ ਤੋੜੇ ਨੇ। ਸਥਿਤੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਵਾਰ ਫੇਰ ਤੋਂ ਗਮਗੀਨ ਹੋ ਗਈ ਹੈ। ਆਪਸ ਵਿੱਚ ਹੀ ਕਿਸਾਨ ਜਥੇਬੰਦੀਆਂ ਜਿਹੜੀਆਂ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਉਹਨਾਂ ਤਸਵੀਰਾਂ ਦੇ ਨਾਲ ਤੁਹਾਨੂੰ ਦੱਸਣਾ ਚਾਹਾਂਗੇ ਕਿ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਾਲਿਆਂ ਦਾ ਸਾਫ਼ ਤੌਰ ਤੇ ਕਹਿਣਾ ਕਿ ਅਸੀਂ ਸੱਤ ਦਿਨਾਂ ਤੱਕ ਇੱਥੇ ਬੈਠਾਂਗੇ, ਸ਼ਾਂਤਮਈ ਤਰੀਕੇ ਨਾਲ ਧਰਨਾ ਦੇਵਾਂਗੇ, ਅੱਗੇ ਨਹੀਂ ਅਸੀਂ ਜਾਣਾ ਹੈਗਾ। ਜਿਹੜੇ ਲੋਕ ਅਜਿਹਾ ਕਰ ਰਹੇ ਨੇ ਉਹ ਸਾਡੇ ਨਹੀਂ ਹੈਗੇ, ਸਰਕਾਰ ਦੀਆਂ ਏਜੰਸੀਆਂ ਦੇ ਲੋਕ ਨੇ। ਸੋ ਇੱਕ ਵਾਰ ਫੇਰ ਤੋਂ ਤੁਸੀਂ ਇਹ ਦ੍ਰਿਸ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਆਪਸੀ ਟਕਰਾਅ ਜਿਹੜਾ ਹੈ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹਨਾਂ ਤਸਵੀਰਾਂ ਨੂੰ ਮੈਂ ਥੋੜ੍ਹਾ ਹੋਰ ਨਜ਼ਦੀਕ ਤੋਂ ਦਿਖਾਉਣਾ ਚਾਹਾਂਗਾ ਕਿ ਆਖਿਰਕਾਰ ਸਟੇਜ ਦੇ ਉੱਪਰ ਹਲੇ ਵੀ ਪ੍ਰਚਾਰ ਕੀਤਾ ਜਾ ਰਿਹਾ ਹੈਗਾ ਕਿਸਾਨ ਯੂਨੀਅਨ ਏਕਤਾ ਵੱਲੋਂ, ਤੇ ਇਹਨਾਂ ਦਾ ਕਹਿਣਾ ਕਿ ਅਸੀਂ ਸਾਰਾ ਜਿਹੜਾ ਮਾਰਚ ਹੈਗਾ ਉਹ ਸ਼ਾਂਤਮਈ ਤਰੀਕੇ ਨਾਲ ਕਰਨਾ ਹੈਗਾ, ਸਾਡਾ ਕੋਈ ਅਜਿਹਾ ਏਜੰਡਾ ਨਹੀਂ ਹੈਗਾ ਤੇ ਨਾ ਹੀ ਉਹ ਲੋਕ ਸਾਡੇ ਨੇ ਜਿਨ੍ਹਾਂ ਨੇ ਬੈਰੀਕੇਡ ਤੋੜੇ ਨੇ। ਸੋ ਇਹਨਾਂ ਤਸਵੀਰਾਂ ਦੇ ਨਾਲ ਤੁਹਾਨੂੰ ਛੱਡ ਕੇ ਜਾਂਦੇ ਹਾਂ, ਆਉਣ ਵਾਲੇ ਸਮੇਂ 'ਚ ਹੋਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਵੇਖਦੇ ਰਹੋ ਸਕਾਈ ਨਿਊਜ਼। ਕੈਮਰਾਮੈਨ ਹਰਪਾਲ ਦੇ ਨਾਲ ਕਿਰਨ ਵਸ਼ਿਸ਼ਟ, ਧੰਨਵਾਦ ਜੀ।